ਮੈਂ ਕਿਸਾਨ ਮੇਲੇ ਤੇ ਆਇਆ ਸੀਗਾ ਬਠਿੰਡਾ, ਤੇ ਜਿਹੜੇ ਸਟਾਲ ਤੇ ਖੜ੍ਹਾ, ਇਹ ਮੇਰੇ ਛੋਟੇ ਭਰਾ ਹੈ ਔਰ ਸਾਡੀ ਤਕਰੀਬਨ 35-40 ਸਾਲ ਦੀ ਜਿਹੜੀ ਮਿੱਤਰਤਾ ਹੈ। ਅਸੀਂ ਛੋਟੇ ਛੋਟੇ ਹੁੰਦੇ ਇਕੱਠੇ ਪੜ੍ਹਦੇ ਰਹੇ, ਸਾਡੇ ਜੂਨੀਅਰ ਰਹੇ ਹੈ ਬਾਈ ਨਾਇਬ ਸਿੰਘ ਜੀ, ਡਾਕਟਰ ਸਾਹਿਬ। ਤਾਂ ਇਹਨਾਂ ਦਾ ਪਿੰਡ ਹੈ ਸਾਮਦ ਖੇੜਾ। ਜਦੋਂ ਆਪਾਂ ਡੱਬਵਾਲੀ ਤੋਂ ਦਿੱਲੀ ਰੋਡ ਨਿਕਲਦੇ ਹਾਂ, ਜਸਟ 5-7 ਕਿਲੋਮੀਟਰ ਜਾ ਕੇ। ਪਰ ਇਹਨਾਂ ਨੇ ਬੜਾ ਵਧੀਆ ਇਨੀਸ਼ੀਏਟਿਵ ਇੱਕ ਲਿਆ ਹੈ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦਾ ਵੀ ਇਹਨਾਂ ਦੇ ਕਦੇ ਮੈਂ ਫੈਕਟਰੀ ਵੀ ਤੁਹਾਨੂੰ ਵਿਜ਼ਿਟ ਕਰਾਊਂਗਾ। ਮੇਰਾ ਇਹ ਵਿਸ਼ਾ ਹੈ, ਮੈਂ ਹਮੇਸ਼ਾ ਗਾਈਡ ਕਰਦਾ ਰਹਿੰਦਾ ਆਪਦੇ ਕਿਸਾਨ ਭਰਾਵਾਂ ਨੂੰ ਵੀ ਜੇ ਕਿਸਾਨੀ ਕਾਮਯਾਬ ਕਰਨੀ ਹੈ ਤਾਂ ਅਖੀਰ ਤੁਸੀਂ ਉਹਦੇ ਜਿਹੜੇ ਪ੍ਰੋਡਕਟ ਆ ਉਹ ਵੀ ਖੁਦ ਬਣਾਉਣ ਲੱਗੋ। ਤਕਰੀਬਨ ਇਹਨਾਂ ਦੇ 40 ਪ੍ਰੋਡਕਟ ਹੈ, ਇਹ ਖੁਦ ਇਹ ਮਤਲਬ ਜਿਹੜੇ ਪ੍ਰੋਡਕਟ ਤਿਆਰ ਕਰਦੇ ਆ ਔਰ ਇੱਕ ਪੈਸਾ ਵੀ ਇਹਦੇ ਵਿੱਚ ਤੁਸੀਂ ਮਿਲਾਵਟ ਜਾਂ ਉਹ ਸਾਬਤ ਨਹੀਂ ਕਰ ਸਕਦੇ। ਵੈਲ ਐਜੂਕੇਟਡ। ਉੱਥੇ ਤੁਸੀਂ ਵੇਖੋਗੇ ਵੀ 40 ਪ੍ਰੋਡਕਟ ਹੈ ਇਹਨਾਂ ਦੇ ਤਕਰੀਬਨ। ਉਹ ਡਾਕਟਰ ਸਾਹਿਬ ਨੂੰ ਮੈਂ ਕਹਿਣਾ ਵੀ 2 ਮਿੰਟ ਤੁਸੀਂ ਜਾਣਕਾਰੀ ਦਿਓ, ਬਾਈ ਜੀ ਦੱਸ ਦਿਓ ਵੀ ਕਿਹੜੇ ਕਿਹੜੇ ਪ੍ਰੋਡਕਟ ਆਪਣੇ ਆ ਜੀ, ਹੈ ਨਾ?
ਸਤਿ ਸ਼੍ਰੀ ਅਕਾਲ ਵੀਰ ਜੀ। ਤੇ ਪਰਮਾਤਮਾ ਦੀ ਦਇਆ ਨਾਲ ਅਸੀਂ ਸਾਰੇ ਆਇਲਸ, ਸਾਰੇ ਆਟੇ, ਜਿਵੇਂ ਮਲਟੀਗ੍ਰੇਨ ਆਟਾ, ਅਦਰ ਜਿੰਨੇ ਵੀ ਮਿਲਟਸ ਹੈ ਉਹਨਾਂ ਦੇ ਆਟੇ ਤੇ ਸਾਰੇ ਸਪਾਈਸਿਸ, ਆਲ ਗ੍ਰੇਡ 'ਚ ਅਸੀਂ ਕੰਮ ਕਰ ਰਹੇ ਹਾਂ। ਤੇ ਅਸੀਂ ਲੱਡੂ 'ਚ ਵੀ, ਲੱਡੂ, ਪਕੌੜੀ, ਬੇਸਨ ਦੀ ਪਿੰਨੀ ਤੇ ਵੱਡਾ ਸਬਜ਼ੀ ਬਣਾਉਣ ਵਾਲੇ ਪਕੌੜੇ, ਤੇ ਇਹਨਾਂ ਦੇ ਵਿੱਚ ਵੀ ਅਸੀਂ ਕੰਮ ਕਰ ਰਹੇ ਹਾਂ। ਲਗਭਗ ਸਾਡੇ 40 ਪ੍ਰੋਡਕਟ ਕ੍ਰੋਸ ਹੋ ਚੁੱਕੇ ਹੈ ਤੇ ਹੁਣ ਇੱਕ ਅਸੀਂ ਨਵਾਂ ਪ੍ਰੋਜੈਕਟ ਲੈ ਕੇ ਆ ਰਹੇ ਹਾਂ ਜਿਹੜਾ ਕਿ ਸਟੀਮ ਨਾਲ ਗੁੜ ਬਣੂਗਾ। ਸਟੀਮ ਨਾਲ ਗੁੜ ਬਣਾਉਣ ਵਾਲਾ ਪ੍ਰੋਜੈਕਟ ਜਲਦੀ, ਮੈਨੂੰ ਲੱਗਦਾ ਵੀ ਤਕਰੀਬਨ 2 ਮਹੀਨਿਆਂ ਦੇ ਵਿੱਚ ਅਸੀਂ ਇੰਸਟਾਲ ਕਰ ਲਾਂਗੇ।
ਡਾਕਟਰ ਸਾਹਿਬ।
ਸਾਡਾ ਇਹ ਚੈਨਲ ਵੇਖਣ ਵਾਲੇ ਸਾਰੇ ਹੀ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਡੀ ਪਹਿਲੀ ਕੋਸ਼ਿਸ਼ ਇਹ ਰਹੀ ਹੈ ਕਿ ਅਸੀਂ ਸਿਰਫ ਸਰਬੱਤ ਦੇ ਭਲੇ ਦੇ ਲਈ ਇਹ ਕੋਸ਼ਿਸ਼ ਕੀਤੀ ਹੈ, ਜਿਹੜਾ ਯਤਨ ਕੀਤਾ ਤੁਹਾਡੇ ਸਾਹਮਣੇ।
ਬਾਈ ਜੀ ਹੋਰ ਪੂਰਾ
ਸਾਡਾ ਪੂਰਾ ਦਾ ਪੂਰਾ ਕੰਮ ਸ਼ੁੱਧਤਾ ਤੇ ਹੈ। ਅਸੀਂ ਜਿੰਨੇ ਵੀ ਪ੍ਰੋਡਕਟ ਲੈ ਕੇ ਆਏ ਨੇ ਬਿਲਕੁਲ ਸ਼ੁੱਧ, ਉਸ ਦੀ ਅਸੀਂ ਗਰੰਟੀ ਕਰਦੇ ਹਾਂ।
ਆਓ ਬਾਈ,
ਕੋਈ ਵੀ ਸਾਥੀ ਸਾਡੀ ਉਸ ਫੈਕਟਰੀ ਦੇ ਵਿੱਚ ਆ ਕੇ ਸਾਨੂੰ ਵੇਖ ਸਕਦਾ ਹੈ ਕਿ ਕਿਵੇਂ ਅਸੀਂ ਉਹ ਪ੍ਰੋਡਕਟ ਨੂੰ ਤਿਆਰ ਕਰਦੇ ਹਾਂ।
ਆ ਲਓ ਸਾਡੇ ਆਪ ਦਾ ਉਹ ਸਟੈਂਪ।
ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੈਮੀਕਲ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਰੰਗ ਅਸੀਂ ਇਹਦੇ ਵਿੱਚ ਵਰਤਦੇ ਨਹੀਂ। ਬਿਲਕੁਲ ਸ਼ੁੱਧਤਾ ਤੇ ਅਸੀਂ ਆਪਣਾ ਜ਼ੋਰ ਰੱਖਦੇ ਹਾਂ। ਬਾਜ਼ਾਰ ਦੇ ਵਿੱਚੋਂ ਜਿਹੜੀਆਂ ਚੀਜ਼ਾਂ ਵਿਕਦੀਆਂ ਨੇ, ਤੁਸੀਂ ਅਕਸਰ ਦੇਖਦੇ ਹੋ, ਉਹਨਾਂ ਚੀਜ਼ਾਂ ਦੇ ਵਿੱਚ ਕਿੰਨੇ ਕਿੰਨੇ ਕੈਮੀਕਲ ਉਹ ਵਰਤੇ ਜਾਂਦੇ ਆ, ਜਿਹੜੇ ਸਾਡੇ ਲਈ ਫਿਰ ਘਾਤਕ ਬਿਮਾਰੀਆਂ ਦਾ ਕਾਰਨ ਬਣਦੇ ਆ। ਤਾਂ ਸਾਡੀ ਕੋਸ਼ਿਸ਼ ਹੈ ਕਿ ਅਸੀਂ ਲੋਕਾਂ ਨੂੰ ਵੱਧ ਤੋਂ ਵੱਧ ਜਾਗਰੂਕ ਕਰ ਸਕੀਏ ਅਤੇ ਉਹਨਾਂ ਘਾਤਕ ਬਿਮਾਰੀਆਂ ਤੋਂ ਸਭ ਨੂੰ ਬਚਾ ਸਕੀਏ। ਸੋ ਇਸੇ ਯਤਨ ਦੇ ਨਾਲ ਅਸੀਂ ਲੱਗੇ ਹੋਏ ਹਾਂ। ਤਾਂ ਸਾਡੇ ਸਾਰੇ ਹੀ ਦਰਸ਼ਕਾਂ ਨੂੰ ਸਾਡੀ ਇਹ ਗੁਜ਼ਾਰਿਸ਼ ਹੈ ਕਿ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਵੱਧ ਤੋਂ ਵੱਧ ਸਾਡੇ ਇਸ ਪ੍ਰੋਡਕਟ ਦੇ ਨਾਲ ਜੁੜੋ। ਬਲਿਹਾਰੀ ਕੁਦਰਤ ਸਾਡੇ ਪ੍ਰੋਡਕਟ ਦਾ ਨਾਮ ਹੈ ਜੀ।
ਯਾਰ ਮੁੱਕਦੀ ਗੱਲ ਇਹ ਹੈ ਵੀ ਜਦੋਂ ਜ਼ਿਮੀਂਦਾਰ ਲੱਡੂ ਬਣਾਉਣ ਤੇ ਆ ਜਾਂਦਾ ਤਾਂ ਤੁਸੀਂ ਆਪ ਹੀ ਸਮਝ ਲਓ, ਵੇਸਣ ਇਹਨਾਂ ਦਾ ਆਪਦਾ ਹੈ। ਮੈਂ ਮਿੱਠਾ ਵੈਸੇ ਘੱਟ ਪਸੰਦ ਕਰਦਾ, ਪਰ ਇਹਨਾਂ ਦੇ ਮੈਂ ਪੰਜ ਚਾਰ ਜ਼ਰੂਰ ਖਾ ਆਉਣਾ ਜਦੋਂ ਜਾਂਦਾ। ਤਾਂ ਸਾਡੀ ਮਿੱਤਰਤਾ ਹੈ ਔਰ ਮੈਂ ਕਦੇ ਕਿਸੇ ਦੀ ਪ੍ਰਮੋਸ਼ਨ ਨਹੀਂ ਕਰਦਾਗਾ, ਪਰ ਇਹ ਆਪਣਾ ਆਪ ਦਾ ਕੰਮ ਹੈ। ਜ਼ਿਮੀਂਦਾਰੇ ਚੋਂ ਨਿਕਲਿਆ ਅਗਲਾ ਸਟੈਪ ਹੈ ਜਿਹੜਾ ਕਰਕੇ ਆਪਾਂ ਕਾਮਯਾਬ ਹੋ ਸਕਦੇ ਆ, ਨਹੀਂ ਤਾਂ ਝੋਨਿਆਂ 'ਚ ਤੇ ਟਰਾਲੇ ਢੋ ਢੋ ਕੇ ਆਪਾਂ ਦੁਖੀ ਹੋਈ ਜਾਂਦੇ, ਉਹਦੇ 'ਚ ਕੱਖ ਵੀ ਨਹੀਂ ਨਿਕਲਣਾ। ਸੋ ਆਪਾਂ ਨੂੰ ਪ੍ਰੋਸੈਸਿੰਗ ਵਾਲੇ ਪਾਸੇ ਆਉਣਾ ਚਾਹੀਦਾ ਹੈ। ਐਤਕੀ ਇਹਨਾਂ ਨੇ ਵਾਅਦਾ ਕਰਿਆ ਵੀ ਤੁਹਾਨੂੰ ਅਸੀਂ 80 ਪ੍ਰੋਡਕਟ ਤਾਈਂ ਲੈ ਜਾਂਗੇ, ਜਿਹੜੀ ਆਪਦੀ ਰੇਂਜ ਹੈ। ਤੁਹਾਨੂੰ ਮੈਂ ਅੱਗੇ ਵੀਡੀਓ ਇਹਦੀ ਜ਼ਰੂਰ ਡਿਟੇਲਡ ਪਾ ਕੇ ਸਾਰੀ ਜਾਣਕਾਰੀ ਦੇਵਾਂਗਾ ਵੀ ਇਹਨਾਂ ਨੇ ਕਿੰਨੇ ਵਧੀਆ ਲੈਵਲ ਤੇ ਕੰਮ ਕੀਤਾ ਹੈ।